ਜਿਹੜਾ ਖਨੌਰੀ ਨੂੰ ਸਿੱਧੇ ਖਨੌਰੀ ਨੂੰ ਜਾਂਦਾ ਹੈ ਤੇ ਜਿੱਧਰਲੇ ਪਾਸੇ ਨੂੰ ਤੁਸੀਂ ਦੇਖ ਰਹੇ ਹੋ, ਇੱਧਰ ਨੂੰ ਇਹ ਪਟਿਆਲੇ ਤੇ ਸੰਗਰੂਰ ਨੂੰ ਜਾਂਦਾ ਹੈ। ਤਸਵੀਰਾਂ ਤੁਹਾਨੂੰ ਲਗਾਤਾਰ ਦਿਖਾ ਰਹੇ ਹਾਂ, ਜਿੱਥੇ ਕਿਸਾਨਾਂ ਦੇ ਬੰਦ ਨੂੰ ਪੂਰੇ ਤਰੀਕੇ ਦੇ ਨਾਲ ਸਮਰਥਨ ਵੀ ਮਿਲ ਰਿਹਾ। ਸਾਰੀਆਂ ਦੁਕਾਨਾਂ ਤੁਸੀਂ ਦੇਖੋਗੇ ਬੰਦ ਪਈਆਂ ਨੇ। ਇੱਕ ਮੈਡੀਕਲ ਸੁਵਿਧਾਵਾਂ ਜਿਹੜੀਆਂ ਲੈ ਕੇ ਜਾਂ ਹੋਰ ਜਿਹੜੀਆਂ ਲੋੜੀਂਦੀਆਂ ਦੁਕਾਨਾਂ, ਜਿਹੜੀਆਂ ਨੈਸੈਸਰੀ ਚੀਜ਼ਾਂ ਨੇ ਉਹਨਾਂ ਉਹ ਖੁੱਲੀਆਂ ਨੇ ਟਾਵੀਆਂ ਟਾਵੀਆਂ, ਪਰ ਬਾਕੀ ਸਾਰੇ ਬਾਜ਼ਾਰ ਬੰਦ ਪਏ ਨੇ। ਕਿਸਾਨਾਂ ਨੇ ਸੜਕਾਂ ਦੇ ਉੱਪਰ ਧਰਨੇ ਲਾਏ ਹੋਏ ਨੇ। ਸਾਰੇ ਪੰਜਾਬ ਦੇ ਵਿੱਚ ਜਿਹੜੇ ਕਿਸਾਨ ਨੇ, ਜਥੇਬੰਦੀਆਂ ਨੇ ਜਿਹੜੀਆਂ, ਉਹ ਸੜਕਾਂ ਦੇ ਉੱਪਰ ਉਤਰੀਆਂ ਹੋਈਆਂ ਨੇ। ਤਸਵੀਰਾਂ ਤੁਹਾਨੂੰ ਲਗਾਤਾਰ ਦਿਖਾ ਰਹੇ ਹਾਂ। ਪੂਰੇ ਪੰਜਾਬ ਦੇ ਵਿੱਚ ਹੀ ਇਸੇ ਤਰ੍ਹਾਂ ਦਾ ਮਾਹੌਲ ਹੈ। ਮੋਟਰਸਾਈਕਲ ਦੇਖੋਗੇ, ਗੱਡੀਆਂ ਦੇਖੋਗੇ, ਟਰੈਕਟਰ ਦੇਖੋਗੇ, ਚਾਰੋਂ ਪਾਸੇ ਕਿਸਾਨੀ ਦੇ ਝੰਡੇ ਲਾ ਕੇ ਕਿਸਾਨ ਨੇ ਜਿਹੜੇ ਸੜਕਾਂ ਤੇ ਉਤਰ ਚੁੱਕੇ ਨੇ। ਕਿਸਾਨ ਅੰਦੋਲਨ ਦੇ ਵਿੱਚ ਜਿਹੜੀਆਂ ਮੰਗਾਂ ਕਿਸਾਨਾਂ ਵੱਲੋਂ ਸੈਂਟਰ ਦੇ ਮੰਗੀਆਂ ਗਈਆਂ ਸੀਗੀਆਂ, ਸੈਂਟਰ ਦੇ ਅੱਗੇ ਰੱਖੀਆਂ ਗਈਆਂ ਸੀਗੀਆਂ, ਖੇਤੀ ਬਿੱਲ ਵਾਪਸ ਹੋ ਚੁੱਕੇ ਸੀ, ਪਰ ਉਹਨਾਂ ਦਾ ਨੋਟੀਫਿਕੇਸ਼ਨ ਜਿਹੜਾ ਨਹੀਂ ਆਇਆ ਸੀਗਾ। ਸੈਂਟਰ ਵੱਲੋਂ ਕਿਸਾਨਾਂ ਦਾ ਕਹਿਣਾ ਕਿ ਉਹ ਗੱਲਾਂ ਨੇ ਜਿਹੜੀਆਂ ਨਹੀਂ ਮੰਨੀਆਂ ਗਈਆਂ, ਭਾਵੇਂ ਸਵਾਮੀਨਾਥਨ ਰਿਪੋਰਟ ਹੈ ਜਿਹੜੀ, ਉਹਦੀਆਂ ਰਿਕਮੈਂਡੇਸ਼ਨਸ ਸੀਗੀਆਂ ਜਿਹੜੀਆਂ, ਉਹ ਲਾਗੂ ਕਰਨ ਦੀ ਗੱਲ ਹੋਵੇ ਜਾਂ ਕਿਸਾਨਾਂ ਦਾ ਜਿਹੜਾ ਕਰਜ਼ਾ ਏ ਉਹ ਮਾਫ ਕਰਨ ਦੀ ਗੱਲ ਹੋਵੇ, ਬਿਜਲੀ ਮੀਟਰਾਂ ਦਾ ਜਿਹੜਾ ਸੀਗਾ ਉਹ ਰੌਲਾ ਵੀ ਵਿੱਚ ਸੀ। ਤਾਂ ਇਸੇ ਤਰੀਕੇ ਦੀਆਂ ਜਿਹੜੀਆਂ ਮੰਗਾਂ ਸੀਗੀਆਂ ਕਿਸਾਨਾਂ ਮਜ਼ਦੂਰਾਂ ਦੀਆਂ ਸਾਰੀਆਂ ਮੰਗਾਂ, ਉਹ ਮੰਗਾਂ ਨੂੰ ਲੈ ਕੇ ਜਿਹੜੇ ਕਿਸਾਨ ਨੇ ਦੁਬਾਰਾ ਤੋਂ ਫੇਰ ਸੜਕਾਂ ਤੇ ਉਤਰੇ ਹੋਏ ਨੇ। ਤਸਵੀਰਾਂ ਤੁਹਾਨੂੰ ਲਗਾਤਾਰ ਦਿਖਾ ਰਹੇ ਹਾਂ। ਖਨੌਰੀ ਵਾਲਾ ਰੋਡ ਆ ਜਿਹੜਾ ਬਿਲਕੁਲ ਜਾਮ ਪਿਆ, ਕਿਸਾਨਾਂ ਨੇ ਸੜਕਾਂ ਦੇ ਉੱਪਰ ਧਰਨੇ ਲਾਏ ਹੋਏ ਨੇ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਹੱਥਾਂ ਦੇ ਵਿੱਚ ਕਿਸਾਨੀ ਦੇ ਝੰਡੇ ਨੇ, ਮੋਟਰਸਾਈਕਲ ਨੇ ਜਿਹੜੇ, ਸਕੂਟਰ ਨੇ ਜਿਹੜੇ, ਟਰੈਕਟਰ ਟਰਾਲੀਆਂ ਨੇ, ਗੱਡੀਆਂ ਨੇ, ਤਾਂ ਸਾਰੀਆਂ ਦੇਖ ਸਕਦੇ ਹੋ ਤੁਸੀਂ ਕਿਸਾਨਾਂ ਦੀਆਂ ਹੀ ਖੜੀਆਂ ਨੇ ਇੱਥੇ। ਬਾਜ਼ਾਰ ਬਿਲਕੁਲ ਬੰਦ ਪਏ ਨੇ, ਦੁਕਾਨਾਂ ਦੇ ਸ਼ਟਰ ਨੇ ਜਿਹੜੇ ਬੰਦ ਪਏ ਨੇ। ਹੱਥਾਂ ਦੇ ਵਿੱਚ ਕਿਸਾਨੀ ਦੇ ਜਿਹੜੇ ਝੰਡੇ ਨੇ ਉਹ ਲੈ ਕੇ ਕਿਸਾਨ ਨੇ ਜਿਹੜੇ ਸੜਕਾਂ ਦੇ ਉੱਪਰ ਬੈਠੇ ਹੋਏ ਨੇ। ਤਸਵੀਰਾਂ ਤੁਹਾਨੂੰ ਲਗਾਤਾਰ ਦਿਖਾ ਰਹੇ ਹਾਂ। ਨੈਸ਼ਨਲ ਹਾਈਵੇ ਤੇ ਚਾਰੇ ਪਾਸੇ ਸੜਕਾਂ ਸੁੰਨ ਪਈਆਂ ਨੇ, ਕਿਸਾਨ ਸੜਕਾਂ ਦੇ ਉੱਪਰ ਹੈ, ਦੁਕਾਨਾਂ ਬੰਦ ਪਈਆਂ ਨੇ, ਸ਼ਟਰ ਲੱਗੇ ਹੋਏ ਨੇ। ਮੈਂ ਕਹੂੰਗਾ ਇੱਕ ਪਾਸੇ ਚਾਰੇ ਪਾਸੇ ਨਿਗਾਹ ਮਰਵਾ ਦਿਓ, ਚਾਰੇ ਪਾਸੇ ਜਿਹੜੇ ਬਾਜ਼ਾਰ ਨੇ ਉਹ ਸੁੰਨੇ ਪਏ ਨੇ, ਜਿੱਥੇ ਪੂਰੀ ਚਹਿਲ ਪਹਿਲ ਹੁੰਦੀ ਹੈ। ਤਾਂ ਤਸਵੀਰਾਂ ਇਹ ਕਿਸਾਨਾਂ ਦੀਆਂ ਮੰਗਾਂ ਨੇ ਜਿਹੜੀਆਂ ਉਹਨਾਂ ਨੂੰ ਲੈ ਕੇ ਸਾਹਮਣੇ ਆ ਰਹੀਆਂ ਨੇ। ਸੈਂਟਰ ਸਰਕਾਰ ਦੇ ਅੱਗੇ ਜਿਹੜੀਆਂ ਮੰਗਾਂ ਕਿਸਾਨਾਂ ਵੱਲੋਂ ਰੱਖੀਆਂ ਗਈਆਂ ਨੇ, ਤਾਂ ਹਰਿਆਣਾ ਪ੍ਰਸ਼ਾਸਨ ਨੇ ਅੱਗੇ ਬੈਰੀਕੇਡਿੰਗ ਕਰਕੇ ਕਿਸਾਨਾਂ ਨੂੰ ਖਨੌਰੀ ਬਾਰਡਰ ਤੇ ਰੋਕਿਆ ਹੋਇਆ, ਸ਼ੰਭੂ ਬਾਰਡਰ ਤੇ ਰੋਕਿਆ ਹੋਇਆ ਤੇ ਸਾਰੇ ਬਾਰਡਰਾਂ ਤੇ ਕਿਸਾਨਾਂ ਨੂੰ ਰੋਕਿਆ ਹੋਇਆ ਤੇ ਕਿਸਾਨਾਂ ਨੇ ਉੱਥੇ ਹੀ ਧਰਨੇ ਜੜੇ ਹੋਏ ਨੇ। ਪਰ ਅੱਜ ਬੰਦ ਦਾ ਜਿਹੜਾ ਸੱਦਾ ਸੀਗਾ ਉਹ ਦਿੱਤਾ ਗਿਆ ਸੀ, ਪੂਰੇ ਤਰੀਕੇ ਦੇ ਨਾਲ ਬੰਦ ਨੂੰ ਕਿਸਾਨਾਂ ਦੇ ਨੂੰ ਸਮਰਥਨ ਹੈ ਜਿਹੜਾ ਮਿਲ ਰਿਹਾ। ਦੁਕਾਨਾਂ ਚਾਰੇ ਪਾਸੇ ਬੰਦ ਨੇ, ਸ਼ਟਰ ਨੇ ਜਿਹੜੇ ਬੰਦ ਨੇ, ਬਾਜ਼ਾਰਾਂ ਦੇ ਵਿੱਚ ਕਿਤੇ ਵੀ ਚਹਿਲ ਪਹਿਲ ਤੁਹਾਨੂੰ ਦੇਖਣ ਨੂੰ ਨਹੀਂ ਮਿਲ ਰਹੀ ਹੋਣੀ। ਚਾਰੇ ਪਾਸੇ ਇਸੇ ਤਰੀਕੇ ਦਾ ਮਾਹੌਲ ਹੈ ਜਿਹੜਾ ਬਣਿਆ ਹੋਇਆ। ਜਿਹੜੀਆਂ ਜਥੇਬੰਦੀਆਂ ਨੇ ਜਥੇਬੰਦੀਆਂ ਵੱਲੋਂ ਆਪਣੇ ਵਰਕਰਾਂ ਨੂੰ ਨਾਲ ਲੈ ਕੇ, ਆਮ ਕਿਸਾਨਾਂ ਨੂੰ ਨਾਲ ਲੈ ਕੇ ਧਰਨੇ ਨੇ ਜਿਹੜੇ ਦਿੱਤੇ ਜਾ ਰਹੇ ਨੇ। ਭਾਵੇਂ ਟਰੱਕ ਯੂਨੀਅਨਾਂ ਹੋਣ, ਭਾਵੇਂ ਟੈਕਸੀ ਯੂਨੀਅਨਾਂ ਹੋਣ, ਭਾਵੇਂ ਦੁਕਾਨਦਾਰ ਹੋਣ, ਸਾਰਿਆਂ ਵੱਲੋਂ ਸਮਰਥਨ ਹੈ ਜਿਹੜਾ ਕਿਸਾਨਾਂ ਦੇ ਬੰਦ ਨੂੰ ਦਿੱਤਾ ਜਾ ਰਿਹਾ। ਤਸਵੀਰਾਂ ਤੁਹਾਨੂੰ ਲਗਾਤਾਰ ਨੈਸ਼ਨਲ ਹਾਈਵੇ ਤੋਂ ਦਿਖਾ ਰਹੇ ਹਾਂ, ਜਿੱਥੇ ਸੜਕ ਦੇ ਉੱਪਰ ਕਿਸਾਨ ਲਗਾਤਾਰ ਬੈਠੇ ਹੋਏ ਨੇ।
ਨਾ ਹੋਰ ਮੰਗਾਂ
ਕਿਸਾਨੀ ਦੇ ਝੰਡੇ ਲੈ ਕੇ ਕਿਸਾਨਾਂ ਨੇ ਰੋਡ ਨੇ ਜਿਹੜੇ ਉਹ ਬਲੌਕ ਕਰ ਦਿੱਤੇ ਨੇ ਤਾਂ ਜੋ ਬੰਦ ਹੈ ਜਿਹੜਾ ਪੂਰੇ ਤਰੀਕੇ ਦੇ ਨਾਲ ਹੋ ਸਕੇ। ਤਸਵੀਰਾਂ ਤੁਹਾਨੂੰ ਲਗਾਤਾਰ ਨੈਸ਼ਨਲ ਹਾਈਵੇ ਤੋਂ ਦਿਖਾ ਰਹੇ ਹਾਂ, ਜਿੱਥੇ ਕਿਸਾਨ ਨੇ ਜਿਹੜੇ ਬਾਜ਼ਾਰ ਬਿਲਕੁਲ ਬੰਦ ਹੋਏ ਹੋਏ ਨੇ, ਬਾਜ਼ਾਰ ਬਿਲਕੁਲ ਬੰਦ ਨੇ। ਤਾਂ ਤਸਵੀਰਾਂ ਤੁਹਾਨੂੰ ਲਗਾਤਾਰ ਨੈਸ਼ਨਲ ਹਾਈਵੇ ਤੋਂ ਦਿਖਾ ਰਹੇ ਹਾਂ। ਲੱਗੀ ਹੋਈ ਹੈ, ਬੀਬੀਆਂ ਪਹੁੰਚੀਆਂ ਨੇ, ਬਜ਼ੁਰਗ ਪਹੁੰਚੇ ਨੇ, ਨੌਜਵਾਨ ਪਹੁੰਚੇ ਨੇ ਕਿਸਾਨੀ ਝੰਡੇ ਲੈ ਕੇ। ਤਸਵੀਰਾਂ ਤੁਹਾਨੂੰ ਲਗਾਤਾਰ ਦਿਖਾ ਰਹੇ ਹਾਂ ਨੈਸ਼ਨਲ ਹਾਈਵੇ ਤੋਂ, ਜਿਹੜਾ ਖਨੌਰੀ ਨੂੰ ਸਿੱਧੇ ਖਨੌਰੀ ਨੂੰ ਜਾਂਦਾ ਹੈ ਤੇ ਜਿੱਧਰਲੇ ਪਾਸੇ ਨੂੰ ਤੁਸੀਂ ਦੇਖ ਰਹੇ ਹੋ ਇੱਧਰ ਨੂੰ ਇਹ ਪਟਿਆਲੇ ਤੇ ਸੰਗਰੂਰ ਨੂੰ ਜਾਂਦਾ ਹੈ। ਤਸਵੀਰਾਂ ਤੁਹਾਨੂੰ ਲਗਾਤਾਰ ਦਿਖਾ ਰਹੇ ਹਾਂ, ਜਿੱਥੇ ਕਿਸਾਨਾਂ ਦੇ ਬੰਦ ਨੂੰ ਪੂਰੇ ਤਰੀਕੇ ਦੇ ਨਾਲ ਸਮਰਥਨ ਵੀ ਮਿਲ ਰਿਹਾ। ਸਾਰੀਆਂ ਦੁਕਾਨਾਂ ਤੁਸੀਂ ਦੇਖੋਗੇ ਬੰਦ ਪਈਆਂ ਨੇ। ਇੱਕ ਮੈਡੀਕਲ ਸੁਵਿਧਾਵਾਂ ਜਿਹੜੀਆਂ ਲੈ ਕੇ ਜਾਂ ਹੋਰ ਜਿਹੜੀਆਂ ਲੋੜੀਂਦੀਆਂ ਦੁਕਾਨਾਂ, ਜਿਹੜੀਆਂ ਨੈਸੈਸਰੀ ਚੀਜ਼ਾਂ ਨੇ ਉਹਨਾਂ ਉਹ ਖੁੱਲੀਆਂ ਨੇ ਟਾਵੀਆਂ ਟਾਵੀਆਂ, ਪਰ ਬਾਕੀ ਸਾਰੇ ਬਾਜ਼ਾਰ ਬੰਦ ਪਏ ਨੇ। ਕਿਸਾਨਾਂ ਨੇ ਸੜਕਾਂ ਦੇ ਉੱਪਰ ਧਰਨੇ ਲਾਏ ਹੋਏ ਨੇ। ਸਾਰੇ ਪੰਜਾਬ ਦੇ ਵਿੱਚ ਜਿਹੜੇ ਕਿਸਾਨ ਨੇ, ਜਥੇਬੰਦੀਆਂ ਨੇ ਜਿਹੜੀਆਂ ਉਹ ਸੜਕਾਂ ਦੇ ਉੱਪਰ ਉਤਰੀਆਂ ਹੋਈਆਂ ਨੇ। ਤਸਵੀਰਾਂ ਤੁਹਾਨੂੰ ਲਗਾਤਾਰ ਦਿਖਾ ਰਹੇ ਹਾਂ। ਪੂਰੇ ਪੰਜਾਬ ਦੇ ਵਿੱਚ ਹੀ ਇਸੇ ਤਰ੍ਹਾਂ ਦਾ ਮਾਹੌਲ ਹੈ। ਮੋਟਰਸਾਈਕਲ ਦੇਖੋਗੇ, ਗੱਡੀਆਂ ਦੇਖੋਗੇ, ਟਰੈਕਟਰ ਦੇਖੋਗੇ, ਚਾਰੋਂ ਪਾਸੇ ਕਿਸਾਨੀ ਦੇ ਝੰਡੇ ਲਾ ਕੇ ਕਿਸਾਨ ਨੇ ਜਿਹੜੇ ਸੜਕਾਂ ਤੇ ਉਤਰ ਚੁੱਕੇ ਨੇ। ਕਿਸਾਨ ਅੰਦੋਲਨ ਦੇ ਵਿੱਚ ਜਿਹੜੀਆਂ ਮੰਗਾਂ ਕਿਸਾਨਾਂ ਵੱਲੋਂ ਸੈਂਟਰ ਦੇ ਮੰਗੀਆਂ ਗਈਆਂ ਸੀਗੀਆਂ, ਸੈਂਟਰ ਦੇ ਅੱਗੇ ਰੱਖੀਆਂ ਗਈਆਂ ਸੀਗੀਆਂ, ਖੇਤੀ ਬਿੱਲ ਵਾਪਸ ਹੋ ਚੁੱਕੇ ਸੀ, ਪਰ ਉਹਨਾਂ ਦਾ ਨੋਟੀਫਿਕੇਸ਼ਨ ਜਿਹੜਾ ਨਹੀਂ ਆਇਆ ਸੀਗਾ। ਸੈਂਟਰ ਵੱਲੋਂ ਕਿਸਾਨਾਂ ਦਾ ਕਹਿਣਾ ਕਿ ਉਹ ਗੱਲਾਂ ਨੇ ਜਿਹੜੀਆਂ ਨਹੀਂ ਮੰਨੀਆਂ ਗਈਆਂ। ਭਾਵੇਂ ਸਵਾਮੀਨਾਥਨ ਰਿਪੋਰਟ ਹੈ ਜਿਹੜੀ, ਉਹਦੀਆਂ ਰਿਕਮੈਂਡੇਸ਼ਨਸ ਸੀਗੀਆਂ ਜਿਹੜੀਆਂ ਉਹ ਲਾਗੂ ਕਰਨ ਦੀ ਗੱਲ ਹੋਵੇ ਜਾਂ ਕਿਸਾਨਾਂ ਦਾ ਜਿਹੜਾ ਕਰਜ਼ਾ ਏ ਉਹ ਮਾਫ ਕਰਨ ਦੀ ਗੱਲ ਹੋਵੇ, ਬਿਜਲੀ ਮੀਟਰਾਂ ਦਾ ਜਿਹੜਾ ਸੀਗਾ ਉਹ ਰੌਲਾ ਵੀ ਵਿੱਚ ਸੀ। ਤਾਂ ਇਸੇ ਤਰੀਕੇ ਦੀਆਂ ਜਿਹੜੀਆਂ ਮੰਗਾਂ ਸੀਗੀਆਂ ਕਿਸਾਨਾਂ ਮਜ਼ਦੂਰਾਂ ਦੀਆਂ ਸਾਰੀਆਂ ਮੰਗਾਂ, ਉਹ ਮੰਗਾਂ ਨੂੰ ਲੈ ਕੇ ਜਿਹੜੇ ਕਿਸਾਨ ਨੇ ਦੁਬਾਰਾ ਤੋਂ ਫੇਰ ਸੜਕਾਂ ਤੇ ਉਤਰੇ ਹੋਏ ਨੇ। ਤਸਵੀਰਾਂ ਤੁਹਾਨੂੰ ਲਗਾਤਾਰ ਦਿਖਾ ਰਹੇ ਹਾਂ। ਖਨੌਰੀ ਵਾਲਾ ਰੋਡ ਆ ਜਿਹੜਾ ਬਿਲਕੁਲ ਜਾਮ ਪਿਆ, ਕਿਸਾਨਾਂ ਨੇ ਸੜਕਾਂ ਦੇ ਉੱਪਰ ਧਰਨੇ ਲਾਏ ਹੋਏ ਨੇ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਹੱਥਾਂ ਦੇ ਵਿੱਚ ਕਿਸਾਨੀ ਦੇ ਝੰਡੇ ਨੇ, ਮੋਟਰਸਾਈਕਲ ਨੇ ਜਿਹੜੇ, ਸਕੂਟਰ ਨੇ ਜਿਹੜੇ, ਟਰੈਕਟਰ ਟਰਾਲੀਆਂ ਨੇ, ਗੱਡੀਆਂ ਨੇ, ਤਾਂ ਸਾਰੀਆਂ ਦੇਖ ਸਕਦੇ ਹੋ ਤੁਸੀਂ ਕਿਸਾਨਾਂ ਦੀਆਂ ਹੀ ਖੜੀਆਂ ਨੇ ਇੱਥੇ। ਬਾਜ਼ਾਰ ਬਿਲਕੁਲ ਬੰਦ ਪਏ ਨੇ, ਦੁਕਾਨਾਂ ਦੇ ਸ਼ਟਰ ਨੇ ਜਿਹੜੇ ਬੰਦ ਪਏ ਨੇ। ਹੱਥਾਂ ਦੇ ਵਿੱਚ ਕਿਸਾਨੀ ਦੇ ਜਿਹੜੇ ਝੰਡੇ ਨੇ ਉਹ ਲੈ ਕੇ ਕਿਸਾਨ ਨੇ ਜਿਹੜੇ ਸੜਕਾਂ ਦੇ ਉੱਪਰ ਬੈਠੇ ਹੋਏ ਨੇ। ਤਸਵੀਰਾਂ ਤੁਹਾਨੂੰ ਲਗਾਤਾਰ ਦਿਖਾ ਰਹੇ ਹਾਂ ਨੈਸ਼ਨਲ ਹਾਈਵੇ ਤੇ ਚਾਰੇ ਪਾਸੇ ਸੜਕਾਂ ਸੁੰਨ ਪਈਆਂ ਨੇ, ਕਿਸਾਨ ਸੜਕਾਂ ਦੇ ਉੱਪਰ ਹੈ, ਦੁਕਾਨਾਂ ਬੰਦ ਪਈਆਂ ਨੇ, ਸ਼ਟਰ ਲੱਗੇ ਹੋਏ ਨੇ। ਮੈਂ ਕਹੂੰਗਾ ਇੱਕ ਪਾਸੇ ਚਾਰੇ ਪਾਸੇ ਨਿਗਾਹ ਮਰਵਾ ਦਿਓ, ਚਾਰੇ ਪਾਸੇ ਜਿਹੜੇ ਬਾਜ਼ਾਰ ਨੇ ਉਹ ਸੁੰਨੇ ਪਏ ਨੇ, ਜਿੱਥੇ ਪੂਰੀ ਚਹਿਲ ਪਹਿਲ ਹੁੰਦੀ ਹੈ। ਤਾਂ ਤਸਵੀਰਾਂ ਇਹ ਕਿਸਾਨਾਂ ਦੀਆਂ ਮੰਗਾਂ ਨੇ ਜਿਹੜੀਆਂ ਉਹਨਾਂ ਨੂੰ ਲੈ ਕੇ ਸਾਹਮਣੇ ਆ ਰਹੀਆਂ ਨੇ। ਸੈਂਟਰ ਸਰਕਾਰ ਦੇ ਅੱਗੇ ਜਿਹੜੀਆਂ ਮੰਗਾਂ ਕਿਸਾਨਾਂ ਵੱਲੋਂ ਰੱਖੀਆਂ ਗਈਆਂ ਨੇ, ਤਾਂ ਹਰਿਆਣਾ ਪ੍ਰਸ਼ਾਸਨ ਨੇ ਅੱਗੇ ਬੈਰੀਕੇਡਿੰਗ ਕਰਕੇ ਕਿਸਾਨਾਂ ਨੂੰ ਖਨੌਰੀ ਬਾਰਡਰ ਤੇ ਰੋਕਿਆ ਹੋਇਆ, ਸ਼ੰਭੂ ਬਾਰਡਰ ਤੇ ਰੋਕਿਆ ਹੋਇਆ ਤੇ ਸਾਰੇ ਬਾਰਡਰਾਂ ਤੇ ਕਿਸਾਨਾਂ ਨੂੰ ਰੋਕਿਆ ਹੋਇਆ ਤੇ ਕਿਸਾਨਾਂ ਨੇ ਉੱਥੇ ਹੀ ਧਰਨੇ ਜੜੇ ਹੋਏ ਨੇ। ਪਰ ਅੱਜ ਬੰਦ ਦਾ ਜਿਹੜਾ ਸੱਦਾ ਸੀਗਾ ਉਹ ਦਿੱਤਾ ਗਿਆ ਸੀ, ਪੂਰੇ ਤਰੀਕੇ ਦੇ ਨਾਲ ਬੰਦ ਨੂੰ ਕਿਸਾਨਾਂ ਦੇ ਨੂੰ ਸਮਰਥਨ ਹੈ ਜਿਹੜਾ ਮਿਲ ਰਿਹਾ। ਦੁਕਾਨਾਂ ਚਾਰੇ ਪਾਸੇ ਬੰਦ ਨੇ, ਸ਼ਟਰ ਨੇ ਜਿਹੜੇ ਬੰਦ ਨੇ, ਬਾਜ਼ਾਰਾਂ ਦੇ ਵਿੱਚ ਕਿਤੇ ਵੀ ਚਹਿਲ ਪਹਿਲ ਤੁਹਾਨੂੰ ਦੇਖਣ ਨੂੰ ਨਹੀਂ ਮਿਲ ਰਹੀ ਹੋਣੀ। ਚਾਰੇ ਪਾਸੇ ਇਸੇ ਤਰੀਕੇ ਦਾ ਮਾਹੌਲ ਹੈ ਜਿਹੜਾ ਬਣਿਆ ਹੋਇਆ। ਜਿਹੜੀਆਂ ਜਥੇਬੰਦੀਆਂ ਨੇ, ਜਥੇਬੰਦੀਆਂ ਵੱਲੋਂ ਆਪਣੇ ਵਰਕਰਾਂ ਨੂੰ ਨਾਲ ਲੈ ਕੇ, ਆਮ ਕਿਸਾਨਾਂ ਨੂੰ ਨਾਲ ਲੈ ਕੇ ਧਰਨੇ ਨੇ ਜਿਹੜੇ ਦਿੱਤੇ ਜਾ ਰਹੇ ਨੇ। ਭਾਵੇਂ ਟਰੱਕ ਯੂਨੀਅਨਾਂ ਹੋਣ, ਭਾਵੇਂ ਟੈਕਸੀ ਯੂਨੀਅਨਾਂ ਹੋਣ, ਭਾਵੇਂ ਦੁਕਾਨਦਾਰ ਹੋਣ, ਸਾਰਿਆਂ ਵੱਲੋਂ ਸਮਰਥਨ ਹੈ ਜਿਹੜਾ ਕਿਸਾਨਾਂ ਦੇ ਬੰਦ ਨੂੰ ਦਿੱਤਾ ਜਾ ਰਿਹਾ। ਤਸਵੀਰਾਂ ਤੁਹਾਨੂੰ ਲਗਾਤਾਰ ਨੈਸ਼ਨਲ ਹਾਈਵੇ ਤੋਂ ਦਿਖਾ ਰਹੇ ਹਾਂ, ਜਿੱਥੇ ਸੜਕ ਦੇ ਉੱਪਰ ਕਿਸਾਨ ਲਗਾਤਾਰ ਬੈਠੇ ਹੋਏ ਨੇ।
ਨਾ ਹੋਰ ਮੰਗਾਂ
ਕਿਸਾਨੀ ਦੇ ਝੰਡੇ ਲੈ ਕੇ ਕਿਸਾਨਾਂ ਨੇ ਰੋਡ ਨੇ ਜਿਹੜੇ ਉਹ ਬਲਾਕ ਕਰ ਦਿੱਤੇ ਨੇ ਤਾਂ ਜੋ ਬੰਦ ਹੈ ਜਿਹੜਾ ਪੂਰੇ ਤਰੀਕੇ ਦੇ ਨਾਲ ਹੋ ਸਕੇ। ਤਸਵੀਰਾਂ ਤੁਹਾਨੂੰ ਲਗਾਤਾਰ ਨੈਸ਼ਨਲ ਹਾਈਵੇ ਤੋਂ ਦਿਖਾ ਰਹੇ ਹਾਂ, ਜਿੱਥੇ ਕਿਸਾਨ ਨੇ ਜਿਹੜੇ ਬਾਜ਼ਾਰ ਬਿਲਕੁਲ ਬੰਦ ਹੋਏ ਹੋਏ ਨੇ, ਬਾਜ਼ਾਰ ਬਿਲਕੁਲ ਬੰਦ ਨੇ। ਤਾਂ ਤਸਵੀਰਾਂ ਤੁਹਾਨੂੰ ਲਗਾਤਾਰ ਨੈਸ਼ਨਲ ਹਾਈਵੇ ਤੋਂ ਦਿਖਾ ਰਹੇ ਹਾਂ। ਲੱਗੀ ਹੋਈ ਹੈ, ਬੀਬੀਆਂ ਪਹੁੰਚੀਆਂ ਨੇ, ਬਜ਼ੁਰਗ ਪਹੁੰਚੇ ਨੇ, ਨੌਜਵਾਨ ਪਹੁੰਚੇ ਨੇ ਕਿਸਾਨੀ ਝੰਡੇ ਲੈ ਕੇ। ਤਸਵੀਰਾਂ ਤੁਹਾਨੂੰ ਲਗਾਤਾਰ ਦਿਖਾ ਰਹੇ ਹਾਂ ਨੈਸ਼ਨਲ ਹਾਈਵੇ ਤੋਂ, ਜਿਹੜਾ ਖਨੌਰੀ ਨੂੰ ਸਿੱਧੇ ਖਨੌਰੀ ਨੂੰ ਜਾਂਦਾ ਹੈ ਤੇ ਜਿੱਧਰਲੇ ਪਾਸੇ ਨੂੰ ਤੁਸੀਂ ਦੇਖ ਰਹੇ ਹੋ ਇੱਧਰ ਨੂੰ ਇਹ ਪਟਿਆਲੇ ਤੇ ਸੰਗਰੂਰ ਨੂੰ ਜਾਂਦਾ ਹੈ। ਤਸਵੀਰਾਂ ਤੁਹਾਨੂੰ ਲਗਾਤਾਰ ਦਿਖਾ ਰਹੇ ਹਾਂ, ਜਿੱਥੇ ਕਿਸਾਨਾਂ ਦੇ ਬੰਦ ਨੂੰ ਪੂਰੇ ਤਰੀਕੇ ਦੇ ਨਾਲ ਸਮਰਥਨ ਵੀ ਮਿਲ ਰਿਹਾ। ਸਾਰੀਆਂ ਦੁਕਾਨਾਂ ਤੁਸੀਂ ਦੇਖੋਗੇ ਬੰਦ ਪਈਆਂ ਨੇ। ਇੱਕ ਮੈਡੀਕਲ ਸੁਵਿਧਾਵਾਂ ਜਿਹੜੀਆਂ ਲੈ ਕੇ ਜਾਂ ਹੋਰ ਜਿਹੜੀਆਂ ਲੋੜੀਂਦੀਆਂ ਦੁਕਾਨਾਂ, ਜਿਹੜੀਆਂ ਨੈਸੈਸਰੀ ਚੀਜ਼ਾਂ ਨੇ ਉਹਨਾਂ ਉਹ ਖੁੱਲੀਆਂ ਨੇ ਟਾਵੀਆਂ ਟਾਵੀਆਂ, ਪਰ ਬਾਕੀ ਸਾਰੇ ਬਾਜ਼ਾਰ ਬੰਦ ਪਏ ਨੇ। ਕਿਸਾਨਾਂ ਨੇ ਸੜਕਾਂ ਦੇ ਉੱਪਰ ਧਰਨੇ ਲਾਏ ਹੋਏ ਨੇ। ਸਾਰੇ punjab ਦੇ ਵਿੱਚ ਜਿਹੜੇ ਕਿਸਾਨ ਨੇ, ਜਥੇਬੰਦੀਆਂ ਨੇ ਜਿਹੜੀਆਂ ਉਹ ਸੜਕਾਂ ਦੇ ਉੱਪਰ ਉਤਰੀਆਂ ਹੋਈਆਂ ਨੇ। ਤਸਵੀਰਾਂ ਤੁਹਾਨੂੰ ਲਗਾਤਾਰ ਦਿਖਾ ਰਹੇ ਹਾਂ। ਪੂਰੇ punjab ਦੇ ਵਿੱਚ ਹੀ ਇਸੇ ਤਰ੍ਹਾਂ ਦਾ ਮਾਹੌਲ ਹੈ। ਮੋਟਰਸਾਈਕਲ ਦੇਖੋਗੇ, ਗੱਡੀਆਂ ਦੇਖੋਗੇ, ਟਰੈਕਟਰ ਦੇਖੋਗੇ, ਚਾਰੋਂ ਪਾਸੇ ਕਿਸਾਨੀ ਦੇ ਝੰਡੇ ਲਾ ਕੇ ਕਿਸਾਨ ਨੇ ਜਿਹੜੇ ਸੜਕਾਂ ਤੇ ਉਤਰ ਚੁੱਕੇ ਨੇ। ਕਿਸਾਨ ਅੰਦੋਲਨ ਦੇ ਵਿੱਚ ਜਿਹੜੀਆਂ ਮੰਗਾਂ ਕਿਸਾਨਾਂ ਵੱਲੋਂ ਸੈਂਟਰ ਦੇ ਮੰਗੀਆਂ ਗਈਆਂ ਸੀਗੀਆਂ, ਸੈਂਟਰ ਦੇ ਅੱਗੇ ਰੱਖੀਆਂ ਗਈਆਂ ਸੀਗੀਆਂ। ਖੇਤੀ ਬਿੱਲ ਵਾਪਸ ਹੋ ਚੁੱਕੇ ਸੀ, ਪਰ ਉਹਨਾਂ ਦਾ ਨੋਟੀਫਿਕੇਸ਼ਨ ਹੈ ਜਿਹੜਾ ਨਹੀਂ ਆਇਆ ਸੀਗਾ। ਸੈਂਟਰ ਵੱਲੋਂ ਕਿਸਾਨਾਂ ਦਾ ਕਹਿਣਾ ਕਿ ਉਹ ਗੱਲਾਂ ਨੇ ਜਿਹੜੀਆਂ ਨਹੀਂ ਮੰਨੀਆਂ ਗਈਆਂ, ਭਾਵੇਂ ਸਵਾਮੀਨਾਥਨ ਰਿਪੋਰਟ ਹੈ ਜਿਹੜੀ, ਉਹਦੀਆਂ ਰਿਕਮੈਂਡੇਸ਼ਨਸ ਸੀਗੀਆਂ ਜਿਹੜੀਆਂ, ਉਹ ਲਾਗੂ ਕਰਨ ਦੀ ਗੱਲ ਹੋਵੇ ਜਾਂ ਕਿਸਾਨਾਂ ਦਾ ਜਿਹੜਾ ਕਰਜ਼ਾ ਹੈ ਉਹ ਮਾਫ ਕਰਨ ਦੀ ਗੱਲ ਹੋਵੇ, ਬਿਜਲੀ ਮੀਟਰਾਂ ਦਾ ਜਿਹੜਾ ਸੀਗਾ ਉਹ ਰੌਲਾ ਵੀ ਵਿੱਚ ਸੀ। ਤਾਂ ਇਸੇ ਤਰੀਕੇ ਦੀਆਂ ਜਿਹੜੀਆਂ ਮੰਗਾਂ ਸੀਗੀਆਂ ਕਿਸਾਨਾਂ ਮਜ਼ਦੂਰਾਂ ਦੀਆਂ, ਸਾਰੀਆਂ ਮੰਗਾਂ, ਉਹ ਮੰਗਾਂ ਨੂੰ ਲੈ ਕੇ ਜਿਹੜੇ ਕਿਸਾਨ ਨੇ ਦੁਬਾਰਾ ਤੋਂ ਫੇਰ ਸੜਕਾਂ ਤੇ ਉਤਰੇ ਹੋਏ ਨੇ। ਤਸਵੀਰਾਂ ਤੁਹਾਨੂੰ ਲਗਾਤਾਰ ਦਿਖਾ ਰਹੇ ਹਾਂ। ਖਨੌਰੀ ਵਾਲਾ ਰੋਡ ਆ ਜਿਹੜਾ ਬਿਲਕੁਲ ਜਾਮ ਪਿਆ, ਕਿਸਾਨਾਂ ਨੇ ਸੜਕਾਂ ਦੇ ਉੱਪਰ ਧਰਨੇ ਲਾਏ ਹੋਏ ਨੇ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਹੱਥਾਂ ਦੇ ਵਿੱਚ ਕਿਸਾਨੀ ਦੇ ਝੰਡੇ ਨੇ, ਮੋਟਰਸਾਈਕਲ ਨੇ ਜਿਹੜੇ, ਸਕੂਟਰ ਨੇ ਜਿਹੜੇ, ਟਰੈਕਟਰ ਟਰਾਲੀਆਂ ਨੇ, ਗੱਡੀਆਂ ਨੇ, ਤਾਂ ਸਾਰੀਆਂ ਦੇਖ ਸਕਦੇ ਹੋ ਤੁਸੀਂ ਕਿਸਾਨਾਂ ਦੀਆਂ ਹੀ ਖੜੀਆਂ ਨੇ ਇੱਥੇ। ਬਾਜ਼ਾਰ ਬਿਲਕੁਲ ਬੰਦ ਪਏ ਨੇ, ਦੁਕਾਨਾਂ ਦੇ ਸ਼ਟਰ ਨੇ ਜਿਹੜੇ ਬੰਦ ਪਏ ਨੇ। ਹੱਥਾਂ ਦੇ ਵਿੱਚ ਕਿਸਾਨੀ ਦੇ ਜਿਹੜੇ ਝੰਡੇ ਨੇ ਉਹ ਲੈ ਕੇ ਕਿਸਾਨ ਨੇ ਜਿਹੜੇ ਸੜਕਾਂ ਦੇ ਉੱਪਰ ਬੈਠੇ ਹੋਏ ਨੇ। ਤਸਵੀਰਾਂ ਤੁਹਾਨੂੰ ਲਗਾਤਾਰ ਦਿਖਾ ਰਹੇ ਹਾਂ। ਨੈਸ਼ਨਲ ਹਾਈਵੇ ਤੇ ਚਾਰੇ ਪਾਸੇ ਸੜਕਾਂ ਸੁੰਨ ਪਈਆਂ ਨੇ, ਕਿਸਾਨ ਸੜਕਾਂ ਦੇ ਉੱਪਰ ਹੈ, ਦੁਕਾਨਾਂ ਬੰਦ ਪਈਆਂ ਨੇ, ਸ਼ਟਰ ਲੱਗੇ ਹੋਏ ਨੇ। ਮੈਂ ਕਹੂੰਗਾ ਇੱਕ ਪਾਸੇ ਚਾਰੇ ਪਾਸੇ ਨਿਗਾਹ ਮਰਵਾ ਦਿਓ, ਚਾਰੇ ਪਾਸੇ ਜਿਹੜੇ ਬਾਜ਼ਾਰ ਨੇ ਉਹ ਸੁੰਨੇ ਪਏ ਨੇ, ਜਿੱਥੇ ਪੂਰੀ ਚਹਿਲ ਪਹਿਲ ਹੁੰਦੀ ਹੈ। ਤਾਂ ਤਸਵੀਰਾਂ ਇਹ ਕਿਸਾਨਾਂ ਦੀਆਂ ਮੰਗਾਂ ਨੇ ਜਿਹੜੀਆਂ ਉਹਨਾਂ ਨੂੰ ਲੈ ਕੇ ਸਾਹਮਣੇ ਆ ਰਹੀਆਂ ਨੇ। ਸੈਂਟਰ ਸਰਕਾਰ ਦੇ ਅੱਗੇ ਜਿਹੜੀਆਂ ਮੰਗਾਂ ਕਿਸਾਨਾਂ ਵੱਲੋਂ ਰੱਖੀਆਂ ਗਈਆਂ ਨੇ, ਤਾਂ ਹਰਿਆਣਾ ਪ੍ਰਸ਼ਾਸਨ ਨੇ ਅੱਗੇ ਬੈਰੀਕੇਡਿੰਗ ਕਰਕੇ ਕਿਸਾਨਾਂ ਨੂੰ ਖਨੌਰੀ ਬਾਰਡਰ ਤੇ ਰੋਕਿਆ ਹੋਇਆ, ਸ਼ੰਭੂ ਬਾਰਡਰ ਤੇ ਰੋਕਿਆ ਹੋਇਆ ਤੇ ਸਾਰੇ ਬਾਰਡਰਾਂ ਤੇ ਕਿਸਾਨਾਂ ਨੂੰ ਰੋਕਿਆ ਹੋਇਆ ਤੇ ਕਿਸਾਨਾਂ ਨੇ ਉੱਥੇ ਹੀ ਧਰਨੇ ਜੜੇ ਹੋਏ ਨੇ। ਪਰ ਅੱਜ ਬੰਦ ਦਾ ਜਿਹੜਾ ਸੱਦਾ ਸੀਗਾ ਉਹ ਦਿੱਤਾ ਗਿਆ ਸੀ, ਪੂਰੇ ਤਰੀਕੇ ਦੇ ਨਾਲ ਬੰਦ ਨੂੰ ਕਿਸਾਨਾਂ ਦੇ ਨੂੰ ਸਮਰਥਨ ਹੈ ਜਿਹੜਾ ਮਿਲ ਰਿਹਾ। ਦੁਕਾਨਾਂ ਚਾਰੇ ਪਾਸੇ ਬੰਦ ਨੇ, ਸ਼ਟਰ ਨੇ ਜਿਹੜੇ ਬੰਦ ਨੇ, ਬਾਜ਼ਾਰਾਂ ਦੇ ਵਿੱਚ ਕਿਤੇ ਵੀ ਚਹਿਲ ਪਹਿਲ ਤੁਹਾਨੂੰ ਦੇਖਣ ਨੂੰ ਨਹੀਂ ਮਿਲ ਰਹੀ ਹੋਣੀ। ਚਾਰੇ ਪਾਸੇ ਇਸੇ ਤਰੀਕੇ ਦਾ ਮਾਹੌਲ ਹੈ ਜਿਹੜਾ ਬਣਿਆ ਹੋਇਆ। ਜਿਹੜੀਆਂ ਜਥੇਬੰਦੀਆਂ ਨੇ, ਜਥੇਬੰਦੀਆਂ ਵੱਲੋਂ ਆਪਣੇ ਵਰਕਰਾਂ ਨੂੰ ਨਾਲ ਲੈ ਕੇ, ਆਮ ਕਿਸਾਨਾਂ ਨੂੰ ਨਾਲ ਲੈ ਕੇ ਧਰਨੇ ਨੇ ਜਿਹੜੇ ਦਿੱਤੇ ਜਾ ਰਹੇ ਨੇ, ਭਾਵੇਂ ਟਰੱਕ ਯੂਨੀਅਨਾਂ ਹੋਣ, ਭਾਵੇਂ ਟੈਕਸੀ ਯੂਨੀਅਨਾਂ ਹੋਣ, ਭਾਵੇਂ ਦੁਕਾਨਦਾਰ ਹੋਣ, ਸਾਰਿਆਂ ਵੱਲੋਂ ਸਮਰਥਨ ਹੈ ਜਿਹੜਾ ਕਿਸਾਨਾਂ ਦੇ ਬੰਦ ਨੂੰ ਦਿੱਤਾ ਜਾ ਰਿਹਾ। ਤਸਵੀਰਾਂ ਤੁਹਾਨੂੰ ਲਗਾਤਾਰ ਨੈਸ਼ਨਲ ਹਾਈਵੇ ਤੋਂ ਦਿਖਾ ਰਹੇ ਹਾਂ, ਜਿੱਥੇ ਸੜਕ ਦੇ ਉੱਪਰ ਕਿਸਾਨ ਲਗਾਤਾਰ ਬੈਠੇ ਹੋਏ ਨੇ। ਕਿਸਾਨੀ ਦੇ ਝੰਡੇ ਲੈ ਕੇ ਕਿਸਾਨਾਂ ਨੇ ਰੋਡ ਨੇ ਜਿਹੜੇ ਉਹ ਬਲਾਕ ਕਰ ਦਿੱਤੇ ਨੇ ਤਾਂ ਜੋ ਬੰਦ ਹੈ ਜਿਹੜਾ ਪੂਰੇ ਤਰੀਕੇ ਦੇ ਨਾਲ ਹੋ ਸਕੇ। ਤਸਵੀਰਾਂ ਤੁਹਾਨੂੰ ਲਗਾਤਾਰ ਨੈਸ਼ਨਲ ਹਾਈਵੇ ਤੋਂ ਦਿਖਾ ਰਹੇ ਹਾਂ, ਜਿੱਥੇ ਕਿਸਾਨ ਨੇ ਜਿਹੜੇ ਬਾਜ਼ਾਰ ਬਿਲਕੁਲ ਬੰਦ ਹੋਏ ਹੋਏ ਨੇ।